ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਇੱਕ ਮਸਲਾ ਸਾਡੇ ਕੋਲੇ ਆਇਆ ਪਿੰਡ ਈਨਾ ਖੇੜਾ ਤੋਂ, ਜਿੱਥੇ ਕਿ ਇੱਕ ਮਜ਼੍ਹਬੀ ਸਿੱਖ ਪਰਿਵਾਰ ਦੇ ਨੌਜਵਾਨ ਨੇ ਪਿੰਡ ਦੇ ਹੀ ਇੱਕ ਜੱਟ ਸਿੱਖ ਪਰਿਵਾਰ ਦੀ ਕੁੜੀ ਦੇ ਨਾਲ ਆਪਣੇ ਹੀ ਪਿੰਡ ਦੇ ਵਿੱਚ ਜਿਹੜਾ ਵਿਆਹ ਕਰਵਾ ਲਿਆ, ਜਿਹੜੀ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵਿਆਹ ਕਰਵਾ ਲਿਆ। ਔਰ ਜਦੋਂ ਹੀ ਇਸ ਗੱਲ ਦਾ ਪਤਾ ਉਸ ਜ਼ਿਮੀਂਦਾਰ ਪਰਿਵਾਰ ਨੂੰ ਲੱਗਦਾ ਤਾਂ ਜਿਹੜਾ ਮਜ਼੍ਹਬੀ ਸਿੱਖ ਪਰਿਵਾਰ ਨੇ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਜਿਹੜਾ ਜ਼ਿਮੀਂਦਾਰ ਪਰਿਵਾਰ ਆ, ਜਿਨ੍ਹਾਂ ਦੀ ਬੇਟੀ ਦੇ ਨਾਲ ਸਾਡੇ ਬੇਟੇ ਨੇ ਵਿਆਹ ਕਰਵਾਇਆ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਬੋਲੀ, ਸਾਡੀਆਂ ਔਰਤਾਂ ਨੂੰ ਨੰਗਾ ਕਰਨ ਦੀ ਗੱਲ ਆਖੀ ਕਿ ਇਹਨਾਂ ਦੀਆਂ ਔਰਤਾਂ ਨੂੰ ਨੰਗਾ ਕਰਾਂਗੇ, ਔਰ ਨਾਲ ਹੀ ਨਾਲ ਵਾਰ-ਵਾਰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹਨਾਂ ਨੂੰ ਅਹਿਸਾਸ ਕਰਾਇਆ ਗਿਆ ਕਿ ਤੁਸੀਂ ਨੀਵੀਂ ਜਾਤ ਚੋਂ ਹੋ। ਸੋ ਸਾਥੀਓ, ਅਸੀਂ ਵੀ ਜਿਹੜਾ ਸਮਾਜ ਦੇ ਵਿੱਚ ਰਹਿੰਦੇ ਹਾਂ, ਪਿੰਡ ਦੇ ਵਿੱਚ ਵਿਆਹ ਕਰਵਾਉਣਾ ਸਾਡੇ ਸਮਾਜ ਦੇ ਵਿੱਚ ਜਿਹੜਾ ਇਸ ਚੀਜ਼ ਨੂੰ ਜਿਹੜਾ ਉਹ ਚੰਗਾ ਨਹੀਂ ਮੰਨਿਆ ਜਾਂਦਾ, ਅਸੀਂ ਵੀ ਇਸ ਚੀਜ਼ ਨਾਲ ਸਹਿਮਤ ਹਾਂ। ਪਰ ਮਸਲਾ ਇਹ ਆ ਕਿ ਜੇਕਰ ਮੁੰਡੇ ਨੇ ਵਿਆਹ ਕਰਵਾਇਆ ਤਾਂ ਉਹਦੇ ਵਿੱਚ ਮੁੰਡੇ ਦੇ ਮਾਂ ਪਿਓ ਨੇ ਜਾਂ ਉਸਦੇ ਭੈਣ ਭਰਾਵਾਂ ਨੇ ਜਾਂ ਚਾਚੇ ਤਾਇਆਂ ਨੇ ਤਾਂ ਨਹੀਂ ਕਿਹਾ ਮੁੰਡੇ ਨੂੰ ਕਿ ਤੂੰ ਵਿਆਹ ਕਰਵਾ ਲਾ। ਜੇਕਰ ਜਿਹੜਾ ਉਹ ਜ਼ਿਮੀਂਦਾਰ ਪਰਿਵਾਰ ਆ ਜਾਂ ਪਿੰਡ ਦੀ ਪੰਚਾਇਤ ਆ ਜਾਂ ਜੋ ਵੀ ਲੋਕ ਆ, ਜੇਕਰ ਉਹ ਮੁੰਡੇ ਦੇ ਪਰਿਵਾਰ ਨੂੰ ਦੋਸ਼ੀ ਮੰਨਦੇ ਨੇ ਤਾਂ ਉਸ ਦੇ ਨਾਲ ਨਾਲ ਕੁੜੀ ਦਾ ਪਰਿਵਾਰ ਵੀ ਦੋਸ਼ੀ ਹੈ, ਕਿਉਂਕਿ ਵਿਆਹ ਤਾਂ ਦੋਵਾਂ ਦੀ ਸਹਿਮਤੀ ਦੇ ਨਾਲ ਹੋਇਆ। ਪਰ ਅਜਿਹਾ ਨਹੀਂ ਹੁੰਦਾ, ਅਜਿਹਾ ਨਹੀਂ ਹੁੰਦਾ। ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਜਿਹੜਾ ਕਾਸਟਿਜ਼ਮ ਉਹ ਚਰਮ ਸੀਮਾ ਤੇ ਆ। ਕਾਸਟਿਜ਼ਮ ਬਹੁਤ ਭੈੜੇ ਤਰੀਕੇ ਦੇ ਨਾਲ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਰਿਹਾ। ਔਰ ਪਰਿਵਾਰ ਨੇ ਇੱਕ ਦਰਖਾਸਤ ਦਿੱਤੀ ਹੈ, ਅਸੀਂ ਦਰਖਾਸਤ ਦੀ ਕਾਪੀ ਵੀ ਵਿੱਚ ਲਾਵਾਂਗੇ। ਪਰਿਵਾਰ ਨੇ ਵੱਡੇ ਅਫਸਰਾਂ ਨੂੰ ਦਰਖਾਸਤ ਦਿੱਤੀ ਹੈ ਕਿ ਜਿਹੜੇ ਥਾਣੇਦਾਰ ਨੇ ਉਹਨਾਂ ਦੇ ਘਰੋਂ ਥਾਣੇਦਾਰ ਸਮੇਤ ਚਾਰ ਪੁਲਿਸ ਵਾਲੇ ਹੋਰ ਸੀ, ਉਹਨਾਂ ਦੇ ਫੈਮਿਲੀ ਨੂੰ ਉੱਥੇ ਲਿਆਂਦਾ ਗਿਆ ਥਾਣੇ ਦੇ ਵਿੱਚ। ਜਿਹੜਾ ਮਜ਼੍ਹਬੀ ਸਿੱਖ ਪਰਿਵਾਰ ਸੀ ਉਹਨਾਂ ਦੀ ਫੈਮਿਲੀ ਨੂੰ ਲਿਆਂਦਾ ਗਿਆ ਔਰ ਬਿਨਾਂ ਕਿਸੇ ਲੇਡੀ ਕਾਂਸਟੇਬਲ ਦੇ, ਬਿਨਾਂ ਕਿਸੇ ਲੇਡੀਜ਼ ਮੁਲਾਜ਼ਮ ਦੇ ਉਹਨਾਂ ਦੀਆਂ ਔਰਤਾਂ ਦੇ ਉੱਪਰ ਹੱਥ ਚੱਕਿਆ ਗਿਆ, ਉਹਨਾਂ ਨੂੰ ਜਲੀਲ ਕੀਤਾ ਗਿਆ। ਜਿਸ ਤੋਂ ਬਾਅਦ ਉਸ ਜਿਹੜਾ ਨੌਜਵਾਨ ਸੀ ਜਿਹੜੇ ਨੇ ਵਿਆਹ ਕਰਵਾਇਆ, ਉਹਦੀ ਭੈਣ ਜਿਹੜੀ ਉਸ ਤੋਂ ਬਾਅਦ ਸਦਮੇ 'ਚ ਆ ਔਰ ਉਹਨਾਂ ਦਾ ਫੋਨ ਵੀ ਜਿਹੜਾ ਪੁਲਿਸ ਵੱਲੋਂ ਖੋਹ ਲਿਆ ਗਿਆ। ਹੁਣ ਪਿੰਡ ਦੇ ਵਿੱਚ ਮਤਾ ਪਾਇਆ ਗਿਆ ਕਿ ਜਿਹੜਾ ਵੀ ਬੰਦਾ ਪਿੰਡ ਦੇ ਵਿੱਚ ਜਾਂ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਵਾਊਗਾ ਜਾਂ ਮੁੰਡਾ ਜਾਂ ਕੁੜੀ ਪਿੰਡ ਦੇ ਵਿੱਚ ਵਿਆਹ ਕਰਵਾਉਣਗੇ ਤਾਂ ਉਹਨਾਂ ਦਾ ਪਿੰਡ ਦੇ ਵਿੱਚੋਂ ਬਾਈਕਾਟ ਕੀਤਾ ਜਾਊਗਾ। ਅਸੀਂ ਇਸ ਗੱਲ ਨਾਲ ਸਹਿਮਤ ਤਾਂ ਜ਼ਰੂਰ ਕਰਨਾ ਚਾਹੀਦਾ, ਪਰ ਮੁੰਡੇ ਜਾਂ ਕੁੜੀ ਦਾ ਬਾਈਕਾਟ ਕਰਨਾ ਚਾਹੀਦਾ ਨਾ, ਉਸਦੇ ਪਰਿਵਾਰ ਦਾ ਥੋੜ੍ਹੀ ਕਰਨਾ ਚਾਹੀਦਾ। ਇਹ ਤਾਂ ਗੈਰ ਕਾਨੂੰਨੀ ਆ। ਜਾਂ ਫਿਰ ਜੇ ਮੁੰਡੇ ਦੇ ਪਰਿਵਾਰ ਦਾ ਕਰਨਾ ਤਾਂ ਕੁੜੀ ਦੇ ਪਰਿਵਾਰ ਦਾ ਵੀ ਕੀਤਾ ਜਾਵੇ, ਕਿਉਂਕਿ ਦੋਸ਼ੀ ਜੇਕਰ ਮੁੰਡੇ ਦਾ ਪਰਿਵਾਰ ਤੁਸੀਂ ਦੋਸ਼ੀ ਮੰਨਦੇ ਹੋ ਤਾਂ ਕੁੜੀ ਦਾ ਪਰਿਵਾਰ ਵੀ ਦੋਸ਼ੀ ਆ।
ਜਾਂ ਤਾਂ ਜੇ ਉਹ ਕਹਿੰਦੇ ਆ ਵੀ ਮੁੰਡੇ ਦੇ, ਤੁਸੀਂ ਦੱਸੋ ਵੀ ਕੋਈ ਬੱਚਿਆਂ ਨੂੰ ਥੋੜ੍ਹੀ ਕਹਿੰਦਾ ਵੀ ਤੁਸੀਂ ਇਹੋ ਜਿਹੀ ਗਲਤੀ ਕਰੋ ਪਿੰਡ ਦੇ ਵਿੱਚ। ਪਰ ਹੁਣ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਗਿਆ। ਅਸੀਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਖੜ੍ਹਾ ਜਾਵੇ। ਜਿਹੜਾ ਉਹ ਮੁੰਡੇ ਨੇ ਵਿਆਹ ਕਰਵਾਇਆ, ਜਿਹੜਾ ਮੱਜਬੀ ਸਿੱਖ ਭਾਈਚਾਰੇ ਦਾ ਮੁੰਡਾ, ਉਹਨੇ ਵਿਆਹ ਕਰਵਾਇਆ, ਜਿਹੜੇ ਉਹਦੇ ਫਾਦਰ ਸਾਹਿਬ ਉਹ ਗ੍ਰੰਥੀ ਸਿੰਘ ਆ, ਉਹ ਗ੍ਰੰਥੀ ਸਿੰਘ ਨੂੰ ਗਾਲਾਂ ਕੱਢੀਆਂ ਗਈਆਂ, ਜਾਤੀ ਸੂਚਕ ਸ਼ਬਦ ਬੋਲੇ ਗਏ ਔਰ ਪਿੰਡ ਦੇ ਵਿੱਚ ਮਤਾ ਪਾਇਆ ਗਿਆ। ਪਿੰਡ ਦੇ ਵਿੱਚ ਮਤਾ ਪਾਉਣ ਵਾਲੇ ਹੁੰਦੇ ਕੌਣ ਆ ਇਹ? ਕੋਈ ਵੀ ਬੰਦਾ ਪਿੰਡ ਦੇ ਵਿੱਚ ਮਤਾ ਪਾ ਨਹੀਂ ਸਕਦਾ। ਤੁਸੀਂ ਭਾਰਤ ਦੇਸ਼ ਤੋਂ ਵੱਖ ਥੋੜ੍ਹੀ ਆ, ਇੱਥੇ ਭਾਰਤ ਦਾ ਕਾਨੂੰਨ ਚੱਲਣਾ, ਭਾਰਤੀ ਸੰਵਿਧਾਨ ਚੱਲਣਾ। ਇੱਥੇ ਤੁਸੀਂ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਰੱਖਣ ਜਾਂ ਨਾ ਰੱਖਣ ਦਾ ਮਤਾ ਕਿਵੇਂ ਪਾ ਸਕਦੇ ਹੋ? ਤੁਹਾਡੀ ਇੰਨੀ ਹਿੰਮਤ ਕਿਵੇਂ ਹੋ ਸਕਦੀ ਆ? ਉਹ ਜਿਹੜੀ ਮਤੇ ਦੀ ਵੀਡੀਓ ਆ, ਉਹ ਵੀ ਸਾਡੇ ਕੋਲੇ ਆਈ ਆ, ਅਸੀਂ ਨਾਲ ਲਾਵਾਂਗੇ ਸਾਥੀਓ, ਤੁਸੀਂ ਦੇਖਿਓ। ਪਰਿਵਾਰ ਨੇ ਕੀ ਬਿਆਨ ਦਿੱਤੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਅਸੀਂ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਜਥੇਬੰਦੀਆਂ ਨੂੰ ਕਿ ਤੁਸੀਂ ਇਸ ਪਰਿਵਾਰ ਦਾ ਸਾਥ ਦਿਓ। ਜਾਂ ਤਾਂ ਮੁੰਡੇ ਦੇ ਪਰਿਵਾਰ ਦੀ ਵੀ, ਸੌਰੀ, ਕੁੜੀ ਦੇ ਪਰਿਵਾਰ ਦੀ ਵੀ ਕੁੱਟਮਾਰ ਹੋਵੇ ਵੀ ਤੁਹਾਡੀ ਬੇਟੀ ਨੇ ਇਹ ਕੰਮ ਕੀਤਾ, ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਫੀਮੇਲ ਆ, ਔਰਤਾਂ, ਉਹਨਾਂ ਨੂੰ ਵੀ ਥਾਣੇ ਦੇ ਵਿੱਚ ਲਿਜਾਇਆ ਜਾਵੇ, ਕਿਉਂਕਿ ਉਹਨਾਂ ਦੀ ਕੁੜੀ ਦੀ ਵੀ ਤਾਂ ਗਲਤੀ ਆ। ਪਰ ਅਜਿਹਾ ਨਹੀਂ ਹੋਊਗਾ, ਕਿਉਂਕਿ ਉੱਚੀ ਜਾਤ ਦੇ ਆ, ਸੋ ਕਾਲਡ ਜਿਹਨੂੰ ਉੱਚੀ ਜਾਤ ਕਿਹਾ ਜਾਂਦਾ। ਆਪਣੇ ਆਪ ਹੀ ਇਹਨਾਂ ਨੇ ਆਪਦੇ ਆਪ ਨੂੰ ਉੱਚੀ ਜਾਤ ਬਣਾਇਆ। ਬ੍ਰਾਹਮਣ ਦੀ ਨਿਗਾਹ ਦੇ ਵਿੱਚ ਤਾਂ ਸਾਰੇ ਸ਼ੂਦਰ ਹੀ ਆ। ਪਰ ਮਸਲਾ ਇਹ ਆ ਵੀ ਉਹ ਗਰੀਬ ਪਰਿਵਾਰ ਆ। ਜਦੋਂ ਉਸ ਗਰੀਬ ਪਰਿਵਾਰ ਦੀ ਕੁੱਟਮਾਰ ਹੋ ਰਹੀ ਸੀ ਤਾਂ ਆਂਢ ਗੁਆਂਢ ਦੇ ਲੋਕ ਛਡਾਉਣ ਆ ਗਏ ਵੀ ਚਲੋ ਯਾਰ ਛੱਡੋ ਪਰੇ, ਕੋਈ ਨਹੀਂ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ। ਜਦੋਂ ਕਿਸੇ ਦੀ ਔਲਾਦ ਮਾੜੀ ਨਿਕਲ ਜਾਂਦੀ ਆ ਤਾਂ ਉਹਦੇ ਵਿੱਚ ਮਾਂ ਪਿਓ ਦਾ ਕੀ ਕਸੂਰ ਆ? ਇਹਨਾਂ ਹਕਾਰੇ ਹੋਏ ਲੋਕਾਂ ਨੇ ਜਿਹੜੇ ਲੋਕ ਛਡਾਉਣ ਆਏ ਸੀ, ਉਹਨਾਂ ਦੀ ਵੀ ਕੁੱਟਮਾਰ ਕੀਤੀ ਆ। ਅੱਜ ਉਹ ਵੀ ਬੰਦੇ ਐਪਲੀਕੇਸ਼ਨ ਲਾ ਰਹੇ ਆ ਕਿ ਸਾਡੀ ਵੀ ਕੁੱਟਮਾਰ ਹੋਈ ਆ। ਮੈਂ ਨਹੀਂ ਕਹਿੰਦਾ ਗਾ ਵੀ ਪਿੰਡ ਦੇ ਵਿੱਚ ਵਿਆਹ ਕਰਵਾਉਣਾ ਚਾਹੀਦਾ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ। ਪਰ ਜੇਕਰ ਮੁੰਡਾ ਦੋਸ਼ੀ ਹੈ ਤਾਂ ਕੁੜੀ ਵੀ ਤਾਂ ਦੋਸ਼ੀ ਆ ਨਾ। ਹਾਂ, ਤੁਸੀਂ ਦੋਵਾਂ ਬੱਚਿਆਂ ਦਾ ਬਾਈਕਾਟ ਕਰ ਦਿਓ ਪਿੰਡ ਦੇ ਵਿੱਚੋਂ, ਨਾ ਵੜਨ ਦਿਓ ਪਿੰਡ ਦੇ ਵਿੱਚ। ਪਰ ਤੁਸੀਂ ਜਿਹੜਾ ਮਤਾ ਪਾਇਆ ਕਿ ਜਿਹੜਾ ਉਹਨਾਂ ਦੀ ਮਦਦ ਕਰੂਗਾ, ਮਦਦ ਤੁਸੀਂ ਤਾਂ ਮਦਦ ਕਰ ਰਹੇ ਹੋ ਫਿਰ ਕੁੜੀ ਵਾਲਿਆਂ ਦੀ, ਤੁਸੀਂ ਕੁੜੀ ਵਾਲਿਆਂ ਦੀ ਮਦਦ ਕਰ ਰਹੇ ਹੋ, ਤੁਹਾਨੂੰ ਵੀ ਫਿਰ ਪਿੰਡ ਦੇ ਵਿੱਚ ਅਲਾਉਡ ਨਹੀਂ ਗਾ। ਤੁਸੀਂ ਕਿਉਂ ਮਦਦ ਕਰ ਰਹੇ ਹੋ? ਮਤਾ ਪਾਤਾ ਤੇ ਤੁਸੀਂ ਹੁਣ ਕੁੜੀ ਦੀ ਮਦਦ ਕਰ ਰਹੇ ਹੋ। ਸੋ ਜਿਹੜਾ ਇਹ ਮਸਲਾ ਹੈ ਬਹੁਤ ਗੰਭੀਰ ਆ। ਇੱਕ ਪਰਿਵਾਰ ਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਗਈਆਂ, ਉਹਨਾਂ ਦੀਆਂ ਧੀਆਂ ਭੈਣਾਂ ਦੀ ਕੁੱਟਮਾਰ ਕੀਤੀ ਗਈ ਹੈ। ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਔਰ ਅਸੀਂ ਵੀ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਪਰਿਵਾਰ ਨੇ ਇਲਜ਼ਾਮ ਲਾਏ ਆ, ਇਹ ਇਲਜ਼ਾਮ ਕਿੰਨੇ ਕੁ ਸੱਚੇ ਆ, ਕਿੰਨੇ ਕੁ ਝੂਠੇ ਆ, ਇਹ ਤਾਂ ਚਲੋ ਅਦਾਲਤ ਨੇ ਫੈਸਲਾ ਕਰਨਾ। ਪਰ ਜੇਕਰ ਇਹ ਜਿਹੜੇ ਉਹਨਾਂ ਦੇ ਇਲਜ਼ਾਮ ਲਾਏ ਆ ਪੁਲਿਸ ਮੁਲਾਜ਼ਮਾਂ ਦੇ ਉੱਪਰ, ਉਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਅਗਰ ਇਹ ਜ਼ੁਲਮ ਸਹੀ ਆ, ਇਹ ਕੀਤਾ ਗਿਆ ਜ਼ੁਲਮ ਉਹਨਾਂ ਦੇ ਨਾਲ, ਤਾਂ ਫਿਰ ਅਸੀਂ ਉਸ ਪਰਿਵਾਰ ਦੇ ਨਾਲ ਖੜਾਂਗੇ। ਫਿਰ ਉਸ ਪੁਲਿਸ ਮੁਲਾਜ਼ਮਾਂ ਨੂੰ ਵੀ ਪਾਰਟੀ ਬਣਾਵਾਂਗੇ, ਉਹਨਾਂ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਕਰਵਾਵਾਂਗੇ। ਸੋ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਰ ਮੁੰਡਾ ਦੋਸ਼ੀ ਹੈ ਤਾਂ ਇਸ ਮਸਲੇ ਦੇ ਵਿੱਚ ਕੁੜੀ ਵੀ ਦੋਸ਼ੀ ਹੈ, ਕੁੜੀ ਦੇ ਪਰਿਵਾਰ ਦੇ ਨਾਲ ਵੀ ਕੁੱਟਮਾਰ ਕਰੋ।
ਜੇ ਨਹੀਂ ਤਾਂ ਫਿਰ ਮੁੰਡੇ ਦੇ ਪਰਿਵਾਰ ਦੇ ਨਾਲ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ? ਕਦੋਂ ਤੱਕ ਸਾਡਾ ਸਮਾਜ ਜਿਹੜਾ ਇਹ ਚੀਜ਼ਾਂ ਸਹਿੰਦਾ ਰਹੂਗਾ? ਜੇ ਤੁਸੀਂ ਮਤਾ ਪਾਇਆ, ਠੀਕ ਆ, ਤੁਹਾਡੇ ਮਤੇ ਨਾਲ ਸਹਿਮਤ ਹੋ ਗਏ ਕਿ ਪਿੰਡ ਦੇ ਵਿੱਚ ਵਿਆਹ ਕਰਵਾਉਣਾ ਗਲਤ ਆ, ਤੇ ਫਿਰ ਕੁੜੀ ਕੁੜੀ ਦੇ ਪਰਿਵਾਰ ਨੂੰ ਵੀ ਸਜ਼ਾ ਦਿਓ ਨਾ ਤੁਸੀਂ, ਮੁੰਡੇ ਦੇ ਪਰਿਵਾਰ ਨੂੰ ਸਜ਼ਾ ਦੇਤੀ ਇਕੱਲੇ ਨੂੰ। ਅਸੀਂ ਬੇਨਤੀ ਕਰਦੇ ਹਾਂ ਜਥੇਬੰਦੀਆਂ ਇਸ ਪਰਿਵਾਰ ਦੇ ਨਾਲ ਖੜਨ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਜਾਵਾਂਗੇ ਅਸੀਂ, ਔਰ ਨਾਲ ਦੇ ਨਾਲ ਜੇ ਕਿਸੇ ਪੁਲਿਸ ਵਾਲੇ ਨੇ ਵੀ ਪਰਿਵਾਰ ਦੇ ਨਾਲ ਤਸ਼ੱਦਦ ਕੀਤਾ, ਜ਼ਿਆਦਤੀ ਕੀਤੀ ਆ, ਤਾਂ ਉਸ ਪੁਲਿਸ ਵਾਲੇ ਨੂੰ ਵੀ ਪਾਰਟੀ ਬਣਾਵਾਂਗੇ ਅਸੀਂ, ਮੁਲਾਜ਼ਮਾਂ ਨੂੰ ਵੀ ਪਾਰਟੀ ਬਣਾਵਾਂਗੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਅਸੀਂ ਉਸ ਪਰਿਵਾਰ ਦੀ ਜਿਹੜੀ ਗੱਲਬਾਤ ਰੱਖੀ ਆ, ਨਾਲ ਅਸੀਂ ਜਿਹੜੀਆਂ ਪਰਿਵਾਰ ਦੇ ਇਲਜ਼ਾਮ ਨੇ, ਜਿਹੜੀ ਐਪਲੀਕੇਸ਼ਨ ਦਿੱਤੀ, ਉਹ ਵੀ ਤੁਹਾਨੂੰ ਨਾਲ ਅਸੀਂ ਸ਼ੋਅ ਕਰਾਂਗੇ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਅੰਮ੍ਰਿਤਧਾਰੀ ਬੰਦਾ ਹਾਂ। ਕੁਛ ਸਮਾਂ ਪਹਿਲਾਂ, ਮਹੀਨਾ ਇੱਕ ਹੋ ਗਿਆ, ਮੇਰੇ ਬੇਟਾ ਜਿਹੜਾ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ, ਰਜਾਮੰਦੀ ਨਾਲ ਉਹਨਾਂ ਨੇ ਵਿਆਹ ਕਰਵਾ ਲਿਆ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਈਨਾ ਖੇੜਾ ਜੀ। ਮੈਂ ਅੰਮ੍ਰਿਤਧਾਰੀ ਬੰਦਾ, ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ। ਮੇਰੇ ਬੇਟੇ ਨੇ ਤੇ ਲੜਕੀ ਨੇ ਆਪ ਦੇ ਵਿੱਚ ਰਜਾਮੰਦੀ ਨਾਲ ਵਿਆਹ ਕਰਵਾਇਆ ਨੇ। ਉਸ ਤੋਂ ਬਾਅਦ ਜਿਹੜੇ ਲੜਕੀ ਦੇ ਪਰਿਵਾਰ ਵਾਲੇ ਗੁੰਡਾਗਰਦੀ ਕਰਦੇ ਆ, ਮੇਰਾ ਘਰ ਸਾਰਾ ਤੋੜ ਦਿੱਤਾ ਗਿਆ, ਸਾਰਾ ਸਮਾਨ ਜ਼ਰੂਰੀ ਵੀ ਜੋ ਜ਼ਰੂਰੀ ਸਮਾਨ ਸੀ ਉਹ ਚੁੱਕ ਕੇ ਲੈ ਗਏ ਆ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਤੇ ਇਹ ਜਿਹੜੇ ਪਰਿਵਾਰ ਵਾਲੇ ਕੁੜੀ ਵਾਲੇ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਗੁਰਮੀਤ ਸਿੰਘ ਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਈਨਾ ਖੇੜਾ ਪਿੰਡ ਹੈ ਜੀ।
ਕੀ ਗੱਲ ਬਣੀ ਹੈ?
ਸਰ, ਮੇਰੇ ਭਰਾ ਦਾ ਲੜਕਾ ਤੇ ਕੋਈ ਲੜਕੀ ਨਾਲ ਗੁਆਂਢ 'ਚ ਹੀ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਸ਼ਾਦੀ ਕਰ ਲਈ ਰਜਾਮੰਦੀ ਨਾਲ, ਤੇ ਉਸ ਦੇ ਮੁਤਾਬਕ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰੀ ਜਾਂਦੇ। ਇਸ ਘਰ 'ਚੋਂ ਸਾਰਾ ਸਮਾਨ ਇਹਨਾਂ ਚੱਕ ਲਿਆ, ਤੋੜ ਫੋੜ ਕੀਤੀ ਹੈ, ਜਿਹਦੀਆਂ ਵੀ ਵੀਡੀਓ ਫੋਟੋਆਂ ਅਸੀਂ ਖਿੱਚਣ ਗਏ ਸੀਗੇ। ਕੱਲ੍ਹ ਮਹੀਨੇ ਬਾਅਦ ਘਰੇ ਗਏ ਆ ਤਾਂ ਫਿਰ ਸਾਡੇ ਗਲ ਵੀ ਪਏ ਜੀ, ਤੇ ਸਾਡੇ ਪਿੰਡ ਦੇ ਮੁੰਡੇ ਕੁਛ ਛਡਾ ਛਡਾਉਣ ਆਏ ਆ, ਉਹਨਾਂ ਦੇ ਵੀ ਬਾਅਦ 'ਚ ਗਲ ਪਏ ਆ ਜੀ। ਇਹ ਜਿਹੜਾ ਵੀ ਸਪੋਰਟ ਕਰਦਾ ਉਹਨਾਂ ਨੂੰ ਵੀ ਦਬਾਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੀ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਘਰ ਦਵਾਇਆ ਜਾਵੇ, ਸਾਡਾ ਸਮਾਨ ਜਿਹੜਾ ਇਹਨਾਂ ਚੋਰੀ ਕੀਤਾ ਚੱਕਿਆ ਉਹ ਉਹ ਦਿੱਤਾ ਜਾਵੇ।